ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਸਰਕਾਰ ਦੇ ਵੱਲੋਂ ਵਿੱਢੇ ਗਏ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਬਠਿੰਡਾ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਬਠਿੰਡਾ ਪੁਲਿਸ ਦੇ ਵੱਲੋਂ ਅਜਿਹੇ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤੇ ਉਧਰ ਹੀ ਇਸ ਬਾਬਤ ਜਾਣਕਾਰੀ ਦਿੰਦਿਆਂ ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸੇ ਮੁਹਿੰਮ ਦੇ ਦਰਮਿਆਨ ਕਾਰਵਾਈ ਕਰਦਿਆਂ ਇੱਕ ਵਿਅਕਤੀ ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਗਿਆ, ਜੋ ਕਿ ਧੋਬੀਆਣਾ ਦਾ ਵਾਸੀ ਦੱਸਿਆ ਜਾ ਰਿਹਾ ਹੈ, ਜਿਸ ਦੇ ਕੋਲੋਂ ਸੱਤ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਫਿਲਹਾਲ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਕਿ ਆਖਿਰ ਇਹ ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ, ਕਿੱਥੇ ਸਪਲਾਈ ਕਰਨੀ ਸੀ ਤੇ ਕਿੰਨੇ ਸਮੇਂ ਤੋਂ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਹੈ। ਇਸ ਬਾਬਤ ਹੁਣ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੈ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਹੀ ਜਿਹੜਾ ਹੈਗਾ ਕੱਲ੍ਹ ਉਹ ਜਿਹੜਾ ਹੈਗਾ ਏਸੀ ਸਤਿੰਦਰ ਸਿੰਘ ਵੱਲੋਂ ਦੌਰਾਨੇ ਜਿਹੜਾ ਗਸ਼ਤ ਹੈ, ਇੱਕ ਰਣਜੀਤ ਸਿੰਘ ਨਾਂ ਦੇ ਵਿਅਕਤੀ ਜਿਹੜਾ ਵਾਸੀ ਧੋਬੀਆਣਾ ਹੈ, ਉਹਨੂੰ ਜਿਹੜਾ ਐਪਰੀਹੈਂਡ ਕੀਤਾ ਹੈ, ਜਿਸ ਪਾਸੋਂ ਜਿਹੜੀ ਕਰੀਬ ਸੱਤ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ, ਜਿਸ ਤੇ ਮੁਕੱਦਮਾ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਦਾ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗਾ?
ਉਸ ਸੰਬੰਧੀ ਅਸੀਂ ਜਿਹੜਾ ਇਹਦਾ ਪੜਤਾਲ ਰਿਕਾਰਡ ਕਰ ਰਹੇ ਹਾਂ ਵੀ ਇਹ ਤੇ ਕੋਈ ਮੁਕੱਦਮਾ ਦਰਜ ਹੈਗਾ ਕਿ ਨਹੀਂ ਹੈਗਾ, ਤੇ ਬਾਕੀ ਜਿਹੜਾ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਇਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਕੋਈ ਅੱਗੋਂ ਜਿਹੜੀਆਂ ਬਿਗ ਫਿਸ਼ ਹੈਗੀਆਂ ਜਿੱਥੋਂ ਲੈ ਕੇ ਆਉਂਦਾ ਸੀਗਾ ਅੱਗੇ ਉਹਦੀ ਚੇਨ ਪ੍ਰੋਪਰ ਜਿਹੜੀ ਕਰਕੇ ਤਫਤੀਸ਼ ਦੌਰਾਨ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਅਮਲ ਚ ਲਿਆਂਦੀ ਹੈ।
ਇਹ ਖਾਂਦਾ ਵੀ ਹੈ ਕੋਈ ਤਾਂ ਡਾਕਟਰ ਟੈਸਟ ਵਗੈਰਾ ਕਰਾਇਆ?
ਇਹਨਾਂ ਦੇ ਹਜੇ ਅਸੀਂ ਜਿਹੜਾ ਹੈਗਾ ਮੈਡੀਕਲ ਕਰਾ ਰਹੇ ਹਾਂ, ਉੱਥੋਂ ਕਲੀਅਰ ਹੋ ਜਾਊਗਾ ਵੀ ਇਹ ਜਿਹੜਾ ਪਹਿਲਾਂ ਇਹ ਸੇਵਨ ਕਰਦਾ ਕਿ ਨਹੀਂ ਕਰਦਾ।
ਸਰ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਕਰੀਬ ਜਿਹੜੀ ਹੈਗੀ ਆ ਪੈਂਤੀ ਕੁ ਸਾਲ ਹੈ ਜੀ।